ਭੈਣ ਭਰਾਵਾਂ ਦਾ ਪਿਆਰ 4 ਸਾਲ ਬਾਅਦ ਜਾਗਿਆ।
ਮੰਮੀ।
ਹਾਂ ਕਿਰਨ।
ਤੁਸੀਂ ਇੱਥੇ ਜੇ?
ਦੱਸ। ਹਾਂ, ਚੱਦਰ ਸੈੱਟ ਕਰਦੀ ਪਈ ਸੀ ਆ। ਇਹ ਕੱਲ ਲਵਾ ਕੇ ਧਵਾ ਦੀ, ਵੈਸੇ ਮੈਂ ਝਾੜ ਦੇ ਦਿੱਤੀ ਹੈ।
ਠੀਕ ਆ। ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਤੇ ਦੱਸ ਨਾ, ਕੀ ਗੱਲ ਕਰਨੀ? ਬੜੀ ਖੁਸ਼ ਤੇ ਕਿਸੇ ਬੜੀ ਹੋਣੀ ਤੇ ਖੁਸ਼ਖਬਰੀ ਹੈ, ਕਿਉਂਕਿ ਸ਼ਕਲ ਦੱਸਦੀ ਵੀ ਹੈ। ਪਹਿਲੇ ਮੈਨੂੰ ਬੈਠ ਤੇ ਦੱਸ ਮੈਨੂੰ।
ਮੰਮੀ, ਰਾਤੀ ਤੁਸੀਂ ਇੰਨੀ ਛੇਤੀ ਸੋ ਗਏ ਨਾ, ਤੁਹਾਨੂੰ ਪਤਾ ਰਾਤੀ ਵੀਰ ਜੀ ਦਾ ਫੋਨ ਆਇਆ ਸੀਗਾ।
ਦੱਸ। ਅੱਛਾ ਜੀ, ਤਾਂ ਹੀ ਪੇਕਿਆਂ ਦਾ ਫੋਨ ਆਵੇ ਤੇ ਫੇਸ ਤੇ ਗਲੋ ਨਾ ਆਵੇ, ਇਹ ਹੋ ਨਹੀਂ ਸਕਦਾ।
ਮੰਮੀ, ਤੁਹਾਨੂੰ ਪਤਾ ਨਾ, 4 ਸਾਲ ਹੋ ਗਏ ਸਾਡੇ ਵਿਆਹ ਨੂੰ, ਅੱਜ ਤੱਕ ਵੀਰ ਜੀ ਨੇ ਕਦੇ ਫੋਨ ਹੀ ਨਹੀਂ ਕੀਤਾ। ਨਾਰਾਜ਼ ਸੀਗੇ ਮੇਰੇ ਤੋਂ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ। ਪਰ ਕੱਲ ਮੰਮੀ, ਕੱਲ ਉਹ ਇੰਨਾ ਰੋਂਦੇ ਸੀਗੇ, ਆਪਣੀ ਗਲਤੀ ਦੀ ਮਾਫੀ ਤੱਕ ਮੰਗਣ ਦੇ ਸੀ ਕਿ ਗਲਤੀ ਹੋ ਗਈ ਮੇਰੇ ਕੋਲੋਂ। ਉਹਨਾਂ ਨੂੰ ਇਹੋ ਹੀ ਲੱਗਣ ਦਿਆ ਸੀ ਕਿ ਮੈਂ ਸ਼ਾਇਦ ਗਲਤ ਇਨਸਾਨ ਨੂੰ ਚੁਣ ਲਿਆ।
ਤੇ ਨਾਲ ਖੁਸ਼ ਹੋ ਕੇ ਗੱਲ ਤੇ ਕੀਤੀ ਨਾ?
ਮੰਮੀ, ਬੜੇ ਖੁਸ਼ ਸੀਗੇ ਉਹ ਤੇ ਓਨੇ ਹੀ ਜ਼ਿਆਦਾ ਇਮੋਸ਼ਨਲ ਵੀ। ਮੇਰੇ ਦਿਲ ਨੂੰ ਪੁੱਛੋ।
ਸਹੀ ਗੱਲ।
4 ਸਾਲ ਤੱਕ ਮੈਂ ਆਪਣੇ ਭਰਾ ਦੀ ਆਵਾਜ਼ ਨੂੰ ਕਿੰਨਾ ਮਿਸ ਕੀਤਾ ਤੇ ਕੱਲ ਮੰਮੀ, ਇਹਦਾ ਮਤਲਬ ਤੇ ਇਹੋ ਹੀ ਆ ਕਿ ਜਿਹੜੀ ਚੀਜ਼ ਸਾਡੇ ਘਰੇ ਆਉਣ ਵਾਲੀ ਨਾ, ਉਹ ਚੰਗੀ
ਕਰਮਾਂ ਵਾਲੀ।
ਜਿੰਨੇ ਮੇਰੇ ਪੇਕਿਆਂ ਨਾਲ ਮੇਰਾ ਬੋਲਚਾਲ ਸ਼ੁਰੂ ਕਰਾ ਦਿੱਤਾ।
ਸਹੀ ਗੱਲ ਹੈ ਕਿਰਨ, ਐਵੇਂ ਥੋੜਾ ਕਹਿੰਦੇ ਨੇ, ਨੂੰਹਾਂ ਤੋਂ ਕਦੀ ਮਾਸ ਨਹੀਂ ਅੱਡ ਹੁੰਦਾ। ਜੋ ਮਰਜ਼ੀ ਆਪਣੇ ਭੈਣ ਭਰਾ ਜਿਹੜੇ ਵੀ ਨੇ ਨਾ, ਇਹ ਇੱਕ ਨਾ ਇੱਕ ਦਿਨ ਮਿਲ ਕੇ ਹੀ ਰਹਿਣਾ ਇਹਨਾਂ ਨੇ।
ਪਰ ਮੰਮੀ, ਮੈਂ ਤੇ ਆਸ ਹੀ ਛੱਡਤੀ ਸੀਗੀ ਕਿ ਮੇਰੇ ਵੀ ਪੇਕੇ ਹੈਗੇ ਆ, ਪਰ ਨਹੀਂ, ਸ਼ੁਕਰ ਹੈ ਰੱਬ ਦਾ ਕਿ ਅੱਜ ਉਹ ਦਿਨ ਆ ਗਿਆ ਮੰਮੀ, ਅੱਜ ਉਹ ਸਾਡੇ ਘਰੇ ਆਉਣ ਲੱਗੇ ਆ।
ਵਧੀਆ ਗੱਲ ਹੈ, ਬੜੀ ਵਧੀਆ ਗੱਲ ਹੈ। ਤੇ ਤੂੰ ਸੋਹਣਾ ਤੇ ਤਿਆਰ ਹੋ ਜੀ।
ਮੈਂ ਤਿਆਰ ਹੀ ਆ ਮੰਮੀ, ਮੈਂ ਬਸ ਰਸੋਈ 'ਚ ਵੇਖਾਂ ਕੀ ਬਣਾਉਣਾ ਵਾ।
ਤੇ ਅੱਧੀ ਰਾਤੀ ਮੈਨੂੰ ਲੱਗਦਾ ਨੀਂਦਰ ਹੀ ਨਹੀਂ ਆਈ ਹੋਣੀ, ਸਾਰੀ ਰਾਤ ਘੜੀ ਉੱਠ ਉੱਠ ਵੇਖਦੀ ਹੋਏਗੀ ਟਾਈਮ ਕਦੋਂ ਦਿਨ ਚੜੇ। ਤੇ ਤੂੰ ਰਾਤੀ ਆ ਕੇ ਮੈਨੂੰ ਉਠਾ ਕੇ ਦੱਸ ਦੇਣਾ ਸੀਗਾ।
ਨਹੀਂ ਨਹੀਂ ਮੰਮੀ, ਤੁਸੀਂ ਸੁੱਤੇ ਹੋਏ ਸੀਗੇ। ਪੂਜਾ ਦੀਦੀ ਪੇਕੇ ਗਏ ਆ, ਮੈਂ ਉਹਨਾਂ ਨੂੰ ਵੀ ਨਹੀਂ ਦੱਸਿਆ। ਕੋਈ ਗੱਲ ਨਹੀਂ ਮੰਮੀ, ਤੁਸੀਂ ਇਸ ਤਰ੍ਹਾਂ ਕਰੋ, ਨਾਨੀ ਜੀ ਨੂੰ ਦੱਸ ਦਿਓ, ਮੈਂ ਨਾ ਰਸੋਈ 'ਚ ਸਮਾਨ ਤਿਆਰ ਕਰ ਲੈਂਦੀ ਹਾਂ।
ਠੀਕ ਹੈ, ਤੂੰ ਫਿਕਰ ਹੀ ਨਾ, ਕੋਈ ਚੀਜ਼ ਦੀ ਤਿਆਰੀ ਕਰਨ ਦੀ ਲੋੜ ਨਹੀਂ, ਸਭ ਕੁਛ ਅੱਜ ਕੱਲ੍ਹ ਬਾਜ਼ਾਰੋਂ ਬਣਿਆ ਬਣਾਇਆ ਮਿਲ ਜਾਂਦਾ। ਬਸ ਤੂੰ ਖੁਸ਼ ਹੋ। ਤੂੰ ਉਹਨਾਂ ਨੂੰ ਕਿਰਨ, ਜਦੋਂ ਅਸੀਂ ਆਪਣੇ ਮਾਪਿਆਂ ਨੂੰ ਮਿਲਦੇ ਆ ਨਾ, ਸਾਡੇ ਚਿਹਰੇ ਤੇ ਇੱਕ ਅਲੱਗ ਖੁਸ਼ੀ ਹੁੰਦੀ ਹੈ। ਬਸ ਤੂੰ ਉਹ ਆਪਣੇ ਆਪ ਨੂੰ ਨਿਖਾਰ ਬਸ, ਬਾਕੀ ਸਾਰਾ ਕੁਛ ਅਸੀਂ ਬਾਜ਼ਾਰੋਂ ਮੰਗਾ ਲੈਣਾ, ਹਰ ਚੀਜ਼ ਬਾਜ਼ਾਰੋਂ ਮਿਲ ਜਾਂਦੀ ਹੈ। ਬਾਕੀ ਜੇ ਕੋਈ ਜ਼ਰੂਰਤ ਪਈ ਤੇ ਮੈਂ ਆਪੇ ਬਣਾ ਲਵਾਂਗੀ, ਤੂੰ ਫਿਕਰ ਨਾ ਕਰ।
ਚਲੋ ਮੰਮੀ ਫਿਰ।
ਸੋਹਣਾ ਜਿਹਾ, ਮੇਰੀ ਗੱਲ ਸੁਣ, ਸੋਹਣਾ ਜਿਹਾ ਸੂਟ ਪਾ ਲਈ।
ਸੂਟ ਸੋਹਣਾ ਹੀ ਆ ਮੰਮੀ, ਨਵਾਂ ਹੀ ਪਾਇਆ ਵਾ। ਚਲੋ ਆਓ, ਨਾਨੀ ਨੂੰ ਦੱਸੋ ਤੁਸੀਂ।
ਨਵੀਂ ਆ ਵੇਖੋ ਮੇਰੀ ਧੀ ਦਾ ਕੰਮ।
ਲੱਗਦਾ ਪਿਆ ਸੀ ਮੇਰਾ ਪੁੱਤ।
ਹਾਂ ਮੈਂ
ਅੱਛਾ, ਮੇਰਾ ਲਾਡਾ ਹੈਗਾ, ਲਾਡਾ ਲਾਡੂ। ਮੈਨੂੰ ਦੱਸ ਕੀ ਲੈਣਾ ਆਪਣੀ ਨਾਨੀ ਤੋਂ?
ਨਹੀਂ ਨਹੀਂ, ਕੁਛ ਵੀ ਨਹੀਂ ਚਾਹੀਦਾ।
ਕਿਉਂ? ਦੱਸ ਨਾ, ਖੁੱਲ ਕੇ ਦੱਸ ਮੈਨੂੰ ਕੀ ਚਾਹੀਦਾ।
ਬਸ ਨਾਨੀ, ਤੁਹਾਡਾ ਨਾ ਪਿਆਰ ਚਾਹੀਦਾ, ਹੋਰ ਕੁਛ ਵੀ ਨਹੀਂ ਚਾਹੀਦਾ।
ਉਹ ਤੇ ਪੁੱਤਰ ਮੈਂ ਸਦਾ ਹੀ ਦਿੰਦੀ ਰਹਿੰਦੀ ਆ ਤੈਨੂੰ। ਸੁਣੋ, ਬੜਾ ਪਿਆਰ ਮੇਰਾ।
ਬੜਾ ਨਾਨੀ ਦੋਤੇ ਦਾ ਅੱਜ ਪਿਆਰ ਚੱਲਦਾ ਪਿਆ, ਖੈਰ ਤੇ ਹੈ?
ਖੈਰ ਹੀ ਹੈ। ਤੂੰ ਵੇਖ ਕੇ ਖੁਸ਼ ਨਹੀਂ ਨਾ ਹੋਈ?
ਸ਼ੁਕਰ ਖੈਰ ਹੀ ਹੋਵੇ। ਕਿਉਂ, ਮੈਨੂੰ ਕੀ ਹੈ? ਮੇਰੇ ਵੱਲੋਂ ਜਿੰਨਾ ਮਰਜ਼ੀ ਕਰੋ, ਤੁਹਾਡਾ ਦੋਤਾ ਤੇ ਤੁਸੀਂ ਨਾਨੀ।
ਆਹੋ। ਹਾਂ, ਕਿਉਂ ਨਹੀਂ।
ਚਲੋ ਅੱਛਾ, ਤੁਹਾਨੂੰ ਮੈਂ ਇੱਕ ਖੁਸ਼ਖਬਰੀ ਹੋਰ ਵੀ ਦੱਸ ਦਿੰਦੀ ਆ।
ਹਾਂ, ਦੱਸ।
ਮੇਰੀ ਗੱਲ ਸੁਣੋ, ਉਹ ਕਿਰਨ ਦੇ ਮੰਮੀ ਆ ਰਹੇ ਨੇ ਤੇ ਬ੍ਰਦਰ ਤੇ ਉਹਦੀ ਭਾਬੀ ਆ ਰਹੀ ਹੈ।
ਕਿਰਨ ਦੇ ਮੰਮੀ ਤੇ ਭਾਬੀ?
ਆਹੋ, ਉਹਦਾ ਭਰਾ।
ਨਹੀਂ, 4 ਸਾਲ ਬਾਅਦ ਹੁਣ ਕੀ ਕਰਨ ਆਂਦੇ ਪਏ?
ਕੀ ਮਤਲਬ ਤੁਹਾਡੇ ਕਹਿਣ ਦਾ?
4 ਸਾਲ ਹੋ ਗਏ ਵਿਆਹ ਨੂੰ।
ਤੇ ਫਿਰ ਕੀ ਹੋ ਗਿਆ?
ਤੇ ਉਹਨਾਂ ਨੇ ਪੁੱਛ ਪੜਤੀਤ ਅੱਜ ਤੱਕ ਕੀਤੀ ਹੈ? ਕੋਈ ਵਿਆਹ ਨਹੀਂ ਚੱਜ ਨਾਲ ਕੀਤਾ, ਕੋਈ ਵਿਆਹ ਦੇ ਰੀਤੀ ਰਿਵਾਜ ਨਹੀਂ ਪੂਰੇ ਕੀਤੇ, ਕੋਈ ਦੇਣ ਲੈਣ ਨਹੀਂ ਕੀਤਾ, ਤਾਂ ਹੁਣ 4 ਸਾਲ ਬਾਅਦ ਉਹਨਾਂ ਨੂੰ ਚੇਤਾ ਆਇਆ ਵਾ ਕਿਰਨ ਦੇ ਘਰ ਜਾਣਾ ਸੀ। ਉਹਨਾਂ ਤੇ ਇਸ ਤਰ੍ਹਾਂ ਕੀਤਾ ਜਿਵੇਂ ਗਲੋਂ ਹੀ ਲੱਥੀ ਹੁੰਦੀ ਉਹਨਾਂ ਦੇ। ਚੰਗਾ ਸੋ ਚਲੀ ਗਈ, ਸਾਡੇ ਕੋਲੋਂ ਲੱਥ ਗਈ।
ਜਿੰਨੀਆਂ ਤੁਸੀਂ ਗੱਲਾਂ ਕਰਦੇ ਪਏ ਹੋ ਨਾ, ਕੋਈ ਵੀ ਮਾਪੇ ਆਪਣੀ ਧੀਆਂ ਪ੍ਰਤੀ ਇੰਨਾ ਨਹੀਂ ਸੋਚਦੇ ਹੁੰਦੇ ਜਿੰਨਾ।
ਮੰਮੀ, ਨਾਨੀ ਨਾ ਸਹੀ ਕਹਿੰਦੇ ਆ, ਇੰਨੀ ਦੇਰ ਦੀ ਤੇ ਯਾਦ ਆਈ ਨਹੀਂ ਉਹਨਾਂ ਨੂੰ।
ਆਹੋ। ਹਾਂ,
ਨਾਲੇ ਨਾ ਨਾਨੀ ਦੀ ਗੱਲ ਬਿਲਕੁਲ ਸਹੀ ਆ, ਉਹਨਾਂ ਨੇ ਨਾ ਵਿਆਹ ਕੇ ਇਦਾਂ ਕੀਤਾ ਵਾ ਕਿ ਸ਼ੁਕਰ ਆ ਸਾਡੇ ਗਲੋਂ ਲੱਥੀ।
ਮੈਂ ਤੇਰੇ ਕੋਲ ਸਲਾਹ ਮੰਗੀ? ਤੈਨੂੰ ਮੈਂ ਦੱਸਿਆ? ਤੈਨੂੰ ਮੈंने ਕਿਹਾ ਮੈਨੂੰ ਰਾਏ ਦੇ ਕੀ ਕਰਨਾ ਚਾਹੀਦਾ ਮੈਨੂੰ? ਤੇ ਮੇਰੀ ਗੱਲ ਸੁਣੋ, ਤੁਸੀਂ ਜੋ ਕਹਿਣਾ ਨਾ ਕਹੀ ਚਲੋ, ਚੁੱਪ ਕਰਕੇ ਨਾ ਫਟਾਫਟ ਤਿਆਰ ਤਿਰ ਹੋ ਜਾਓ। ਔਰ ਤੂੰ ਵੀ ਕਾਕਾ ਤਿਆਰ ਤਿਰ ਹੋ ਜਾ, ਘਰ ਗੈਸਟ ਆ ਰਹੇ ਨੇ, ਅੱਛੀ ਤਰ੍ਹਾਂ ਉਹਨਾਂ ਦਾ welcome ਕਰਨਾ ਹੈ।
ਔਰ ਮੇਰੇ ਵਾਸਤੇ ਕੋਈ ਨਹੀਂ ਗੈਸਟ, ਜਦੋਂ ਆਏ ਨਾ ਮੈਂ ਤਾਂ ਘਰੋਂ ਨਿਕਲ ਜਾਣਾ ਵਾ।
ਚੱਲ ਫਿਰ ਜਾ, ਹੁਣੇ ਹੀ ਨਿਕਲ ਜਾ, ਉਹਨਾਂ ਦੇ ਸਾਹਮਣੇ ਜੋ ਉੱਠ ਕੇ ਜਾਏਗਾ ਚੰਗਾ ਨਹੀਂ ਲੱਗੇਗਾ, ਤੂੰ ਪਹਿਲੇ ਹੀ ਚਲਾ ਜਾ।
ਨਹੀਂ ਮੰਮੀ, ਤੁਸੀਂ ਉਹਨਾਂ ਕਰਕੇ ਮੈਨੂੰ ਘਰੋਂ ਕੱਢੋਗੇ?
ਮੈਂ ਤੈਨੂੰ ਕੀ ਸਦਾ ਵਾਸਤੇ ਘਰੋਂ ਕੱਢਦੀ ਪਈ ਆ? ਤੂੰ ਕਹਿ ਕਿ ਜਦੋਂ ਆਉਣਗੇ ਮੈਂ ਘਰੋਂ ਚਲਾ ਜਾਵਾਂਗਾ। ਮੈਂ ਤੈਨੂੰ ਕਿਹਾ ਉਹਨਾਂ ਦੇ ਸਾਹਮਣੇ ਤੂੰ ਜਾਏਂਗੇ, ਤੂੰ ਹੁਣੇ ਜਾ ਕੇ ਘੁੰਮ ਫਿਰ ਆ।
ਸਗੋਂ ਤੁਸੀਂ ਇਹ ਕਹੋ ਕਿ ਕੋਈ ਗੱਲ ਨਹੀਂ, ਜੇ ਤੈਨੂੰ ਨਹੀਂ ਨਾ ਪਸੰਦ ਆਪਾਂ ਕਹਿ ਦਾਂਗੇ ਜੇ ਇੰਨੇ ਸਾਲ ਨਹੀਂ ਨਾ ਆਏ ਤਾਂ ਹੁਣ ਵੀ ਆਉਣ ਦੀ ਲੋੜ ਨਹੀਂ ਆ।
ਨੂੰ ਬੜਾ ਚਾਅ ਚੜਿਆ ਹੈ।
ਤੇ ਕਿਉਂ ਨਾ ਚਾਅ ਚੜੇ?
ਹੈਂ, ਆਣਾ ਹੈ, ਆਣਾ ਹੈ। ਨਹੀਂ, ਜਿਹੋ ਜਿਹੀ ਉਹ ਤੇ ਉਹੋ ਜਿਹੇ ਉਹਦੇ ਪੇਕੇ। ਨਾ ਕਾਹਦਾ ਤੈਨੂੰ ਚਾਅ ਚੜਿਆ ਮੈਨੂੰ ਦੱਸ। ਤੇ ਮੇਰੇ ਕੋਲ ਕੋਈ ਆਸ ਨਹੀਂ ਰੱਖਣੀ ਕਿ ਮੈਂ ਉਹਨਾਂ ਸਾਹਮਣੇ ਬੈਠਾਂਗੀ।
ਮੇਰੀ ਗੱਲ ਸੁਣੋ ਬੀਜੀ, ਮੈਂ ਤੁਹਾਨੂੰ ਦੱਸਣ ਆਈ ਹਾਂ, ਸਲਾਹ ਲੈਣ ਨਹੀਂ ਆਈ। ਉਹਨਾਂ ਦੇ ਸਾਹਮਣੇ ਕੋਈ ਵਾਧੀ ਘਾਟੀ ਗੱਲ ਨਾ ਕਰਿਆ ਜੇ, ਸੋਹਣੇ ਤਰੀਕੇ ਨਾਲ ਬਹਿ ਕੇ ਗੱਲ ਕਰਿਆ ਜੇ। ਤੇ ਬਸ ਮੈਂ ਤੁਹਾਨੂੰ ਇਹ ਦੱਸਣ ਵਾਸਤੇ ਆਈ ਜੇ ਕਿ ਫਟਾਫਟ ਤਿਆਰ ਹੋ ਜਾਓ।
ਉਹ ਠੀਕ ਆ, ਠੀਕ ਆ ਮੰਮੀ, ਅਸੀਂ ਵੀ ਤੁਹਾਨੂੰ ਦੱਸਤਾ ਵਾ, ਤੁਸੀਂ ਬਹਿ ਜਾਓ ਵਿੱਚ, ਅਸੀਂ ਨਹੀਂ ਬਹਿਣਾ ਉਹਨਾਂ ਦੇ ਵਿੱਚ ਫਿਰ।
ਹਾਂ, ਇਹ ਮੁੰਡਾ ਬਿਲਕੁਲ ਠੀਕ ਕਹਿੰਦਾ ਪਿਆ ਈ।
ਮੰਮੀ,
ਤੁਸੀਂ ਨਾ
ਇਹ ਕਾਹਦਾ ਰੌਲਾ ਪਿਆ ਇੰਨਾ?
ਕਾਹਦਾ ਰੌਲਾ ਪਿਆ ਇੱਥੇ? ਕਿਹੜਾ ਲੜਦੇ ਪਏ?
ਕੀ ਹੋਇਆ ਵਾ?
ਉਹ ਤੇਰੀ ਭਾਬੀ ਦੇ ਪੇਕੇ ਆਉਣ ਲੱਗੇ ਨੇ, ਕਿਰਨ ਦੇ।
ਅੱਛਾ, ਨਹੀਂ ਤਾਂ ਉਹ ਕੀ ਕਰਨ ਵਾਸਤੇ ਆ ਰਹੇ ਆ?
ਕੀ ਕਰਨ ਵਾਸਤੇ ਆ ਰਹੇ ਨੇ? ਇਹਦਾ ਮਤਲਬ ਕੀ ਹੁੰਦਾ?
ਲੈ, 4 ਸਾਲ ਬਾਅਦ ਉਹਨਾਂ ਨੂੰ ਅੱਜ ਚੇਤਾ ਆ?
ਕਿਉਂ ਨਹੀਂ, ਧੀ ਆ, ਜਦੋਂ ਮਰਜ਼ੀ ਆ ਸਕਦੇ ਨੇ।
ਤੇ ਕਿਉਂ ਉਦੋਂ ਨਹੀਂ ਚੇਤਾ ਸੀ? ਉਦੋਂ ਨਹੀਂ ਧੀ ਦਾ ਚੇਤਾ ਆ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਉਹ ਹੁਣ ਧੀ ਬਣੀ ਹੈ ਨਾ, ਤਾਜੀ ਤਾਜੀ ਬਣੀ ਹੈ, ਪਹਿਲਾਂ ਨਹੀਂ ਸੀ ਹੈਗੀ ਉਹ।
ਆਹੋ, 4 ਸਾਲ ਪਹਿਲਾਂ ਧੀ ਥੋੜੀ ਸੀ।
ਧੀ ਥੋੜੀ ਸੀ ਉਹ, ਤਾਂ ਘਰੋਂ ਕੱਢੀ ਸੀ ਉਹਨਾਂ ਨੇ। ਉਹਨਾਂ ਨੇ ਕਿਹਾ ਸ਼ੁਕਰ ਹੋ ਗਿਆ, ਗਲੋਂ ਲੱਥੀ ਹੈ।
ਤੁਹਾਨੂੰ ਕੋਈ ਸ਼ਰਮ ਨਹੀਂ ਆਉਂਦੀ ਹੈ?
ਮੰਮੀ, ਜੇ ਤਿੰਨੇ ਜਾਣੇ ਬੋਲਣ ਦੇ ਨਾ ਤਾਂ ਆਪਾਂ ਸਹੀ ਆ, ਤੁਸੀਂ ਗਲਤ ਜੇ ਇੱਥੇ।
ਹਾਂ,
ਹਾਂ,
ਤੂੰ ਹਮੇਸ਼ਾ ਹੀ ਸਹੀ ਹੁੰਦਾ। ਤੈਨੂੰ ਮੈਂ ਕਹਿੰਦੀ ਵੀ ਚੁੱਪ ਕਰ ਜਾ ਤੂੰ।
ਨਹੀਂ ਤੈਨੂੰ ਨਹੀਂ ਸ਼ਰਮ ਆਉਂਦੀ ਕੋਈ? ਤੂੰ ਨਹੀਂ ਸੋਚ ਸਕਦੀ?
ਬੀਜੀ, ਮੈਂ ਤੁਹਾਨੂੰ ਕੁਛ ਨਹੀਂ ਕਹਿ ਸਕਦੀ।
ਨਹੀਂ, ਤੂੰ ਸੋਚ ਹੀ ਨਹੀਂ ਸਕਦੀ।
ਤੁਸੀਂ ਸਿਆਣੇ ਬਿਆਣੇ ਹੋ ਕੇ ਬੱਚਿਆਂ ਨੂੰ ਅਕਲ ਦੇਣੀ ਕਿ ਬੱਚਿਆਂ ਨੂੰ ਵਿਗਾੜਨਾ ਜੇ?
ਅਕਲ ਕੀ ਦੇਣੀ ਹੈ? ਸਾਰਿਆਂ ਦਾ ਦਿਮਾਗ ਕੰਮ ਕਰਦਾ। 4 ਸਾਲ ਪਹਿਲਾਂ ਕਿੱਥੇ ਗਏ ਸੀ?
ਛੱਡੋ ਨਾਨੀ, ਇਹਨਾਂ ਨੂੰ ਕਰਨ ਦੋ ਚਾਅ ਪੂਰੇ, ਜਾਓ ਕਰੋ ਤੁਸੀਂ।
ਹਾਂ, ਦੇ ਨੂੰ ਚਾਅ ਚੜੇ ਐ।
ਤਿਆਰ ਹੋ ਜੀ, ਉਹਨਾਂ ਨੇ ਆਣਾ ਤੇ ਸੋਹਣੇ ਤਰੀਕੇ ਚਾਹ ਪਾਣੀ ਬਣਾ।
ਮੈਂ ਕੋਈ ਤਿਆਰ, ਮੈਂ ਚੱਲੀ ਆ।
ਇਹ ਮੈਂ ਤੁਹਾਨੂੰ ਕਹਿ ਰਹੀ ਨਾ ਕੰਮ ਕਰਨ ਵਾਸਤੇ, ਇਹ ਕੰਮ ਹੋਣਾ ਚਾਹੀਦਾ ਹੈ। ਜੇ ਨਹੀਂ ਹੋਇਆ ਨਾ ਤੇ ਆਪਣਾ ਹਿਸਾਬ ਕਿਤਾਬ ਲਾ ਕੇ ਬੈਠੇ ਜੇ ਸਾਰੇ ਜਣੇ।
ਮੰਮੀ, ਮੈਂ ਚੱਲੀ ਜੇ। ਮੈਂ ਚੱਲੀ ਜੇ, ਮੈਨੂੰ
ਅੱਛਾ,
ਵੇਖ ਲਾਂਗੀ ਮੈਂ ਦੇਖ ਲਾਂਗੀ।
ਕੰਮ ਹੈਗਾ ਕੋਈ।
ਉਹ ਕੋਈ ਗੱਲ ਨਹੀਂ ਨਾਨੀ, ਕਹੀ ਜਾਂਦਾ ਮੰਮੀ ਨੂੰ।
ਹਾਂ, ਆਪੇ ਹੀ ਬਣਾਉਂਦੀ ਰਹਿੰਦੇ ਇਹਨੂੰ ਚਾਹ ਚੂ।
ਆਹੋ, ਮੈਂ ਤੇ ਆਪ ਨਹੀਂ ਘਰੇ ਰਹਿਣਾ।
ਹਾਂ, ਤੇ ਹੋਰ ਮੈਂ ਵੀ ਚੱਲੀ ਆਪਣੇ ਕਮਰੇ 'ਚ, ਮੈਂ ਕੀ ਲੈਣਾ ਦੇਣਾ?
ਮੈਂ ਤੇ ਆਪ, ਮੈਂ ਵੀ ਚੱਲੀ ਜੇ।
ਆ
ਚਲੋ ਫਿਰ।
ਚਲੋ।
ਜਾਓ ਪੁੱਤਰ, ਆਪਣੇ ਆਪਣੇ ਕੰਮ ਲੱਗੋ, ਅਸੀਂ ਕੀ ਲੈਣਾ ਦੇਣਾ?
ਠੀਕ ਆ।
ਇਹ ਕਰੇ ਚਾਅ ਜਿੰਨੇ ਪੂਰੇ ਕਰਨੇ ਉਹਦੇ।
ਕੋਈ ਹਾਲ ਨਹੀਂ ਬੱਚਿਆਂ ਦਾ। ਅਜੇ ਮੈਂ ਸਵੇਰੇ ਕਿਹਾ ਵੀ ਹੈ ਕਿ ਆਪਣੀ ਭੂਆ ਵੱਲ ਜਾਣਾ ਮੈਂ, ਫੇਰ ਇੰਨਾ ਖਲੇਰਾ ਪਾ ਕੇ ਚਲੇ ਗਏ ਆ। ਓਨਾ ਹੀ ਚੁੱਕੀ ਜਾਂਦੀ ਪਈ ਤੇ ਓਨਾ ਹੀ ਹੋਈ ਜਾਂਦਾ ਪਿਆ ਵਾ। ਮੈਂ ਤੇ ਸਮਾਨ ਲੈ ਕੇ ਜਾਣਾ, ਮੈਨੂੰ ਬੜੀ ਖੁਸ਼ੀ ਹੈਗੀ।
ਤੇ ਸਮਾਨ ਸਾਰਾ ਇਕੱਠਾ ਜਿਹੜਾ ਕਰ ਲਿਆ ਵਾ। ਮਾਤਾ, ਜਿਹੜਾ ਮੈਂ ਸਮਾਨ ਤੈਨੂੰ ਦਿੱਤਾ ਸੀ, ਰੱਖ ਲਿਆ, ਸਾਂਭ ਲਿਆ?
ਉਹ ਪੁੱਤ ਮੇਰੇ ਕੋਈ ਆ।
ਹੈਗਾ ਨਾ?
ਹਾਂ ਬਸ।
ਚਲੋ ਠੀਕ ਆ। ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ ਹੁਣ?
ਵੱਧ ਤੋਂ ਵੱਧ 5 ਮਿੰਟ ਲੱਗਣੇ ਆ। ਤੁਸੀਂ ਬੱਚਿਆਂ ਨੂੰ ਫੋਨ ਕਰੋ। ਹਾਂ, ਬੱਚੇ ਆਏ ਨਹੀਂ ਅਜੇ। ਕਰੋ ਫੋਨ, ਉਹਨੂੰ ਚੁੱਕਦਾ ਨਹੀਂ ਪਿਆ।
ਕਰਨ ਲੱਗਾ, ਕਰਨ ਲੱਗਾ।
ਹੈਲੋ।
ਉਹ ਕਿੱਥੇ ਰਹਿ ਗਏ ਤੁਸੀਂ ਦੋਵੇਂ?
ਪਾਪਾ ਸਤਿ ਸ਼੍ਰੀ ਅਕਾਲ।
ਕੀ ਹਾਲ ਆ? ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
ਉਹ ਕਿੱਥੇ ਰਹਿ ਗਏ ਜੇ ਤੁਸੀਂ?
ਉਹ ਪਾਪਾ, ਮੈਨੂੰ ਕਾਲਜ ਦੀ ਅਸਾਈਨਮੈਂਟ ਦਾ ਕੰਮ ਸੀ, ਮੈਂ ਕਾਲਜ ਫਸਿਆ ਜੇ ਹਾਲੇ।
ਤੇ ਉਹ ਦੂਜਾ ਕਿੱਥੇ ਸੀ?
ਮੇਰੀ ਹੋਈ ਸੀ ਅਰਜੁਨ ਨਾਲ ਗੱਲ, ਉਹ ਨਾ ਉਹਦੇ ਬੋਸ ਨੇ ਉਹਨੂੰ ਕੰਮ ਹੀ ਇਹੋ ਜਿਹਾ ਦੇ ਦਿੱਤਾ, ਉਹ ਫ੍ਰੀ ਨਹੀਂ ਹੋ ਪਾ ਰਿਹਾ।
ਅੱਛਾ,
ਹਾਂਜੀ।
ਤੈਨੂੰ ਕਿੰਨਾ ਕੁ ਟਾਈਮ ਲੱਗਣਾ?
ਮੈਨੂੰ ਪਾਪਾ ਟਾਈਮ ਲੱਗ ਜਾਣਾ। ਇੱਦਾਂ ਕਰੋ, ਤੁਸੀਂ ਵੇਟ ਨਾ ਕਰਿਓ ਸਾਡੀ ਦੋਵਾਂ ਦੀ, ਤੇ ਤੁਸੀਂ ਨਾ ਇੱਦਾਂ ਕਰੋ, ਕਿਰਨ ਭੂਈ ਨੂੰ ਨਾ ਤੁਸੀਂ ਮਿਲ ਹੀ ਆਓ।
ਤੇ ਹੁਣ ਇਹਨੇ ਨਹੀਂ ਜਾਣਾ ਨਾਲ?
ਹਾਂਜੀ ਮੰਮਾ, ਟਾਈਮ ਲੱਗ ਜਾਣਾ ਜੀ।
ਤੈਨੂੰ ਮੈਂ ਸਵੇਰੇ ਵੀ ਕਿਹਾ ਸੀ ਪੁੱਤਰ ਕਿ ਭੂਆ ਵੱਲ ਜਾਣਾ, ਭਾਵੇਂ ਟਾਈਮ ਲੱਗੇ ਨਾ ਲੱਗੇ, ਭੂਆ ਵੱਲ ਜਾਣਾ ਹੀ ਜਾਣਾ ਵਾ।
ਉਹ ਮੰਮਾ, ਤੁਸੀਂ ਕਿਹਾ ਸੀ, ਚਲੋ ਮੈਂ ਮੰਨਦਾ ਤੁਹਾਡੀ ਗੱਲ। ਹੁਣ ਮੈਨੂੰ ਵੀ ਕਾਲਜ ਦੀ ਅਸਾਈਨਮੈਂਟ ਮਿਲ ਗਈ ਆ, ਪਰ ਮੇਰਾ ਵੀ ਕੰਮ ਬਹੁਤ ਜ਼ਰੂਰੀ ਹੈ ਨਾ।
ਤੇ
ਕਾਕੇ, ਇੰਨੇ ਸਾਲਾਂ ਬਾਅਦ ਆਪਾਂ ਮਿਲਣਾ ਤੁਹਾਡੀ ਭੂਆ ਨੂੰ, ਤੇ ਤੁਸੀਂ ਤਾਂ ਮੈਂ ਤੇ ਚਾਹੁੰਦਾ ਹਾਂ ਸਗੋਂ ਤੁਸੀਂ ਨਾਲ ਚੱਲੋ।
ਹਾਂਜੀ ਪਾਪਾ, ਮੈਂ ਵੀ ਮੰਨਦਾ 4 ਸਾਲ ਹੋ ਗਏ ਆ ਭੂਆ ਨੂੰ ਆਪਾਂ ਮਿਲੇ ਤੱਕ ਨਹੀਂ ਆ, ਨਾ ਹੀ ਗੱਲਬਾਤ ਹੋਈ ਸੀ।
ਹੂੰ।
ਬਾਕੀ ਚਲੋ ਕੋਈ ਨਹੀਂ, ਹੁਣ ਤੁਸੀਂ ਚੱਲੇ ਜੇ ਨਾ ਤੇ ਆਪਣਾ ਮੇਲ ਵਰਤਨ ਬਣ ਹੀ ਜਾਣਾ ਵਾ। ਤੇ ਮੈਂ ਤੇ ਅਰਜੁਨ ਏਦਾਂ ਕਰਾਂਗੇ, ਆਪਾਂ ਟਾਈਮ ਕੱਢ ਕੇ ਨਾ ਤੇ ਆਪਾਂ ਮਿਲ ਆਵਾਂਗੇ ਭੂਆ ਨੂੰ ਜਾ ਕੇ।
ਇਸ ਤਰ੍ਹਾਂ ਕਰਨਾ, ਜੇ ਟਾਈਮ ਲੱਗੇਗਾ ਫਿਰ ਸਿੱਧਾ ਉੱਥੇ ਹੀ ਆ ਜਿਓ।
ਚਲੋ ਏਦਾਂ ਕਰ ਲਾਂਗੇ ਪਾਪਾ।
ਚਲ ਠੀਕ ਆ ਫਿਰ, ਠੀਕ ਠੀਕ।
ਹਾਂਜੀ ਹਾਂਜੀ।
Okay okay okay.
Okay.
ਦੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ ਇਹਨੂੰ ਅੱਜ ਨਾ ਭੇਜੋ, ਇਹਨੇ ਇਹੀ ਕੁਝ ਕਰਨਾ ਹੁੰਦਾ ਵਾ।
ਕੀ ਕਰ ਸਕਦੇ, ਉਹਨੂੰ ਕਾਲਜ ਦਾ ਕੰਮ ਪੈ ਗਿਆ ਤੇ ਉਹਨੂੰ ਕੰਮ ਦੇ ਵਿੱਚੋਂ ਕੰਮ ਨਿਕਲ ਗਿਆ।
ਉਹ ਵੀ ਜ਼ਰੂਰੀ ਹੈ ਨਾ ਪੁੱਤ, ਸਾਰੇ ਬੱਚਿਆਂ ਦਾ ਹੋ ਜਾਊਗਾ।
ਤੇ ਪਤਾ ਥੋੜੀ ਹੁੰਦਾ ਕੰਮ ਕਾਰ ਦੇ ਵਿੱਚੋਂ ਕੰਮ ਨਿਕਲ ਆਵੇ।
ਤੇ ਅਭੀ ਤੇ ਕੰਮ ਜ਼ਰੂਰੀ ਹੈ ਨਾ, ਕਿੰਨੇ ਸਾਲਾਂ ਬਾਅਦ ਅਸੀਂ ਜਾਣਾ ਉਹਦੇ ਵੱਲ।
ਕੰਮ ਜ਼ਰੂਰੀ, ਹੁਣ ਬੱਚਿਆਂ ਦਾ ਸਰਕਲ ਹੀ ਇਹੋ ਜਿਹਾ ਤੇ ਕੀ ਕਰਨਾ।
ਉਹ ਫੇਰ ਚੱਲ ਜਾਣਗੇ, ਉਹਨਾਂ ਨੂੰ ਸਕੂਲ ਦਾ ਕੰਮ ਜ਼ਰੂਰੀ ਹੈ ਪਹਿਲੋਂ। ਚੱਲ ਤੂੰ, ਆਪਾਂ ਚੱਲੀਏ, ਕੋਈ ਗੱਲ ਨਹੀਂ, ਆ ਜਾਣਗੇ ਉੱਥੇ ਹੀ।
ਮਾਤਾ, ਅੱਜ ਮੈਂ ਬੜੇ ਸਾਲਾਂ ਬਾਅਦ ਭੈਣ ਆਪਣੀ ਨੂੰ ਮਿਲਣਾ ਵਾ।
ਕਿੰਨੀ ਖੁਸ਼ੀ ਦੀ ਗੱਲ ਹੈ ਪੁੱਤ, ਤੂੰ ਚੱਲ ਅੱਗੇ ਲੱਗ, ਫਟਾਫਟ ਨਿਕਲ।
ਹਾਂ, ਬਹੁਤ ਅੱਜ ਬਹੁਤ ਖੁਸ਼ੀ ਹੈ ਮੈਨੂੰ, ਅੱਜ ਮੈਂ ਆਪਣੀ ਭੈਣ ਨੂੰ ਮਿਲਣਾ ਜਾ ਕੇ।
ਆ
ਬਾਕੀ ਕੋਈ ਗੱਲ ਨਹੀਂ, ਚੱਲਦੇ ਆਂ, ਵੇਖਦੇ ਆਂ ਕੀ ਸਰਕਲ ਆਇਆ।
ਬੜਾ ਹੀ ਚਾਅ ਸੀ ਪੁੱਤ।
ਇੱਧਰੋਂ ਦੀ ਆਇਆ ਮਾਤਾ।
ਚੱਲ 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 ਪੁੱਤ ਚੱਲ, ਸਾਰਾ ਕੁਝ ਲੈ ਲਾ ਬਸ।
ਚੱਲ ਮੈਂ ਵੀ ਸਮਾਨ ਫੜ ਲਾ ਸਾਰੇ, ਮੈਨੂੰ ਫੜਾਣਾ ਕੋਈ ਤੇ ਫੜਾ ਦੇ। ਹਾਂ ਕਿਰਨ, ਕੀ ਹਾਲ ਆ ਬੇਟਾ?
ਵੀਰ ਜੀ,
ਹਾਂ, ਚੱਲ ਕੋਈ ਨੀ। ਠੀਕ ਹੈ ਨਾ ਤੂੰ? ਸਿਹਤ ਠੀਕ ਹੈ ਨਾ?
ਮੈਂ ਠੀਕ ਹਾਂ, ਤੁਸੀਂ ਠੀਕ ਜੇ?
ਹਾਂ, ਮਾਂ ਨੂੰ ਮਿਲੇ ਜਰਾ
ਮੰਮੀ,
ਮੇਰੇ ਪੁੱਤ, ਠੰਡ ਪੈ ਗਈ ਮੇਰੇ ਪੁੱਤ ਦੀ।
ਤੇ ਭਰਜਾਈ ਨੂੰ ਵੀ ਮਿਲੇ।
ਭਾਬੀ, ਤੁਹਾਨੂੰ ਮੇਰੀ ਯਾਦ ਨਹੀਂ ਆਈ ਕਿਸੇ ਨੂੰ ਵੀ?
ਪੁੱਤ ਤਾਂ ਹੀ ਤੇ ਆਏ ਆਪਾਂ, ਯਾਦ ਆਈ ਤੇ ਚੱਲ।
ਹੁਣ ਇੱਥੇ ਗੱਲਾਂ ਕਰੇਗੀ, ਅੰਦਰ ਵੀ ਲੈ ਕੇ ਜਾਏਗੀ?
ਅੰਦਰ ਵੀ ਖੜੇਗੀ।
ਆ ਜਾਓ, ਆ ਜਾਓ, ਆ ਜਾਓ ਵੀਰ ਜੀ, ਮੈਂ ਤੁਹਾਨੂੰ ਸਾਰਿਆਂ ਨਾਲ ਮਿਲਾਨੀ ਹਾਂ।
ਮੰਮੀ, ਆ ਜਾਓ ਵੀਰ ਜੀ, ਆ ਜਾਓ, ਆਓ ਆਓ ਭਾਬੀ ਜੀ, ਆ ਜਾਓ ਵੀਰ ਜੀ। ਮੰਮੀ।
ਕਿਰਨ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ।
ਬੈਠੋ ਬੈਠੋ।
ਬੈਠੋ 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 ਬੈਠੋ।
ਬੈਠੋ।
ਕਿਰਨ, ਬਹਿ ਤੂੰ ਵੀ ਬੇਟੇ, ਬਹਿ ਬਹਿ ਬਹਿ।
ਹਾਂਜੀ ਮੰਮੀ।
ਹੋਰ ਠੀਕ ਠਾਕ ਹੋ ਸਰ?
ਹਾਂਜੀ ਹਾਂਜੀ ਭੈਣ ਜੀ, ਠੀਕ।
ਬਹੁਤ ਹੀ ਚੰਗਾ ਲੱਗਾ ਤੁਸੀਂ ਅੱਜ ਆਏ ਜੇ, ਸ਼ੁਕਰ ਹੈ ਤੁਹਾਨੂੰ ਵੀ ਯਾਦ ਆਈ।
ਬਸ ਇਸ ਤਰ੍ਹਾਂ ਹੀ ਜੀ, ਇੰਨੇ ਸਾਲਾਂ ਬਾਅਦ ਅੱਜ ਭੈਣ ਨੂੰ ਮਿਲਣ ਤੇ ਦਿਲ ਕੀਤਾ ਸੀ, ਚਲੋ ਮਿਲ ਲਿਆ, ਦਿਲ ਖੁਸ਼ ਹੋ ਗਿਆ। ਤੇ ਖੁਸ਼ ਹੈਗੀ ਹੈ ਸਾਡੀ, ਐਸੇ 'ਚ ਖੁਸ਼ੀ ਹੈਗੀ ਹੈ।
ਕੋਈ ਗੱਲ ਨਹੀਂ ਜੀ, ਕਹਿੰਦੇ ਨੇ ਨਾਲ ਆਪਣਿਆਂ ਨੂੰ ਮਿਲਣ ਵਾਸਤੇ ਕੋਈ ਬਹਾਨੇ ਦੀ ਲੋੜ ਥੋੜਾ ਹੁੰਦੀ ਹੈ। ਜਦੋਂ ਮਰਜ਼ੀ ਬੰਦਾ ਜਦੋਂ ਯਾਦ ਆਵੇ ਨਾ, ਉਦੋਂ ਹੀ ਮਿਲ ਲੈਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਧੀਆਂ ਤੇ ਇਹਦੇ ਦਿਲਾਂ 'ਚ ਵਸਦੀਆਂ ਜੇ। ਨਾਲ ਤੁਹਾਨੂੰ ਬੜਾ ਯਾਦ ਕਰਦੀ ਹੁੰਦੀ ਸੀ ਇਹ, ਬਹੁਤ ਯਾਦ ਕਰਦੀ ਹੁੰਦੀ ਸੀ।
ਸਾਡੇ ਨਾਲ ਅਟੈਚਮੈਂਟ ਹੀ ਬੜੀ ਹੈ ਕੁੜੀ ਦੀ। ਇਹ ਭੈਣ ਨੀ, ਇਹਨੂੰ ਅਸੀਂ ਧੀਆਂ ਵਾਂਗੂ ਪਾਲਿਆ ਹੈ। ਇਹ ਸਮਝੋ ਧੀ ਹੋਈ ਹੈ ਸਾਡੀ।
ਸ਼ੁਕਰ ਇਹ ਬੜੀ ਜੀ ਵਾਕਈ ਕੁੜੀ ਬੜੀ ਕਰਮਾਂ ਵਾਲੀ ਜੇ, ਸਾਰਿਆਂ ਨੂੰ ਆਪੇ ਮੋਹ ਲੈਂਦੀ ਜੇ। ਇਹ ਤੇ ਰੌਣਕ ਹੈ ਸਾਡੇ ਘਰ ਦੀ।
ਸ਼ੁਕਰ ਹੈ ਪਰਮਾਤਮਾ ਦਾ, ਮੇਰੀ ਧੀ ਖੁਸ਼ ਹੈ ਤੇ ਅਸੀਂ ਵੀ ਖੁਸ਼ ਹੈ।
ਕਿਰਨ, ਤੁਸੀਂ ਬੇਟੇ ਗੱਲਾਂ ਕਰੋ, ਮੈਂ ਆਈ 2 ਮਿੰਟ 'ਚ।
ਬਹਿ ਜਾਓ ਮੰਮੀ।
ਓਹੋ, ਬੈਠੋ ਬੈਠੋ ਤੁਸੀਂ, ਮੈਂ ਆਉਂਦੀ।
ਵੇਖੋ ਨਾਨੀ, ਕਿੰਨਾ ਚਾਅ ਚੜਿਆ ਮੰਮੀ ਨੂੰ।
ਆਹੋ, ਤੇ ਕੁੜਮ ਜੀ ਆਏ ਐ 4 ਸਾਲਾਂ ਬਾਅਦ।
ਜਿਵੇਂ ਕੋਈ ਇਹਨਾਂ ਨੂੰ ਤੇ ਇੰਨਾ ਚਾਅ ਚੜਿਆ ਨਾ, ਜਿਵੇਂ ਕੋਈ ਵਿਛੜਿਆ ਇਹਨਾਂ ਨੂੰ ਮਿਲ ਗਿਆ ਹੋਵੇ।
ਹਾਂ, ਉਹੀ ਹਾਲ ਹੈ। ਨਹੀਂ ਪਤਾ ਪਤਾ ਲੱਗਦਾ ਆਪਣੀ ਇੱਜ਼ਤ ਉੱਜ਼ਤ ਦਾ, ਨਹੀਂ ਪਤਾ ਹੀ ਨਹੀਂ ਲੱਗਦਾ ਕਿ 4 ਸਾਲਾਂ 'ਚ ਕਿੰਨੀ ਕੁ ਇੱਜ਼ਤ ਹੋਈ ਹੈ। ਵਿਆਹ ਕਿਹੜਾ ਚੱਜ ਦਾ ਕੀਤਾ ਸੀ ਇਹਨਾਂ ਨੇ?
ਉਹ ਵਿਆਹ ਦੀ ਤੇ ਛੱਡੋ, ਕੁੜੀ ਕਿਹੜਾ ਬਹੁਤ ਸੋਹਣੀ ਆ ਕਿਤੇ, ਮੈਨੂੰ ਤਾਂ ਉਹਨੂੰ ਭਾਬੀ ਕਹਿਣ ਨੂੰ ਵੀ ਦਿਲ ਨਹੀਂ ਕਰਦਾ।
ਨਹੀਂ ਨਾ ਕੋਈ ਵਿਆਹ 'ਚ ਸ਼ਗਨ ਨਾ ਵਿਹਾਰ, ਕੁਝ ਵੀ ਨਹੀਂ ਕੀਤਾ ਇਹਨਾਂ ਨੇ। ਕੁਛ ਕੀਤਾ ਇਹਨਾਂ ਨੇ? ਤਾਂ ਹੁਣ ਇਹਨਾਂ ਨੂੰ ਚੇਤਾ ਆ ਗਿਆ। ਗੁਆਚੀ ਸੀ ਕੁੜੀ ਕਿ ਭੁੱਲੇ ਸੀ ਕੁੜੀ ਨੂੰ ਇੰਨੇ ਸਾਲਾਂ ਬਾਅਦ?
ਉਹੀ ਨਾ, 4 ਸਾਲ ਪਹਿਲਾਂ ਇਹਨਾਂ ਦੀ ਧੀ ਨਹੀਂ ਸੀ ਇਹ।
ਹਾਂ, ਹੁਣ ਪਿਆਰ ਜਾਗ ਗਿਆ ਉਹਨਾਂ ਦਾ, ਕਹਿੰਦੇ ਪਿਆਰ ਦਿਲ ਆਇਆ ਵਾ ਸਾਨੂੰ, ਯਾਦ ਆਈ ਹੈ।
ਚਲੋ ਛੱਡੋ ਨਾਨੀ, ਸਾਰੀ ਗੱਲ ਸੁਣਦੇ ਹੋਣਗੇ ਆਪਣੀ ਉਹ, ਐਵੇਂ ਚੰਗਾ ਲੱਗਦਾ ਵਾ।
ਸੁਣਦੇ ਤੇ ਸੁਣਦੇ ਰਹਿਣ, ਮੈਂ ਤੇ ਕਹਿੰਦਾ ਉਹਨਾਂ ਦੇ ਕੰਨ ਪੈਣੀ ਚਾਹੀਦੀ ਇੰਨੀ ਗੱਲ ਕਿ 4 ਸਾਲ ਬਾਅਦ ਉਹਨਾਂ ਨੂੰ ਯਾਦ ਆ ਗਿਆ ਵਾ।
ਹਾਂ,
ਪਰ ਚੰਗਾ ਤੇ ਨਾ ਲੱਗਦਾ ਹੁਣ ਘਰ ਆਇਆ ਕੋਈ ਇਸ ਤਰ੍ਹਾਂ, ਬੇਇੱਜ਼ਤੀ ਉਹਨਾਂ ਦੀ ਕਰੀਏ ਆਪਾਂ।
ਉਹਨਾਂ ਨੂੰ ਆਉਣ ਲੱਗਿਆ ਸੋਚਣਾ ਚਾਹੀਦਾ ਸੀ ਨਾ।
ਛੱਡੋ ਪਰਾਂ।
ਸਾਨੂੰ ਵੀ ਬੜੀ ਖੁਸ਼ੀ ਹੋਈ ਹੈ, ਸਾਡੀ ਕਿਰਨ ਆਪਣੇ ਘਰ ਠੀਕ ਹੈਗੀ ਹੈ। ਠੀਕ ਹੈ ਨਾ ਪੁੱਤ?
ਤੂੰ ਠੀਕ ਹੈ ਨਾ ਆਪਣੇ ਘਰ ਵੈਸੇ? ਖੁਸ਼ ਹੈ ਨਾ?
ਹਾਂਜੀ, ਮੈਂ ਤੇ ਬੜੀ ਖੁਸ਼ ਹਾਂ। ਮੇਰੀ ਗੱਲ ਸੁਣੋ, ਮੰਮੀ ਤੇ ਗਏ ਆ ਕੁਛ ਲੈਣ ਵਾਸਤੇ, ਤੇ ਇਸ ਤਰ੍ਹਾਂ ਕਰੋ, ਆ ਜਾਓ, ਮੈਂ ਤੁਹਾਨੂੰ ਆਪਣਾ ਘਰ ਵਿਖਾਨੀ ਆ ਤੇ ਘਰ ਦਾ ਸਭ ਤੋਂ ਸੋਹਣਾ ਹਿੱਸਾ ਜਿਹੜਾ ਮੈਨੂੰ ਬੜਾ ਪਸੰਦ ਆ। ਆ ਜਾਓ ਚੱਲੀਏ।
ਤੇ ਪੁੱਤਰ, ਤੇਰੀ ਮੰਮੀ ਘਰ ਨਹੀਂ ਗਏ, ਚੰਗਾ ਲੱਗੇਗਾ ਅਸੀਂ ਉਹਦਾ ਘਰ ਦੇਖਦੇ ਹਾਂ?
ਉਹ ਖਾਣ ਪੀਣ ਦਾ ਸਮਾਨ ਲੈਣ ਗਏ ਹੋਣੇ ਆ, ਟੈਨਸ਼ਨ ਨਾ ਲਓ, ਉਹ ਇਤਨਾ ਦੇ ਨਹੀਂ ਆ, ਉਹ ਬੜੇ ਹੀ ਚੰਗੇ ਆ।
ਚਲ ਠੀਕ।
ਚੱਲ ਕੋਈ ਨਾ ਕੋਈ ਨੀ।
ਚਲੋ ਆ ਜਾਓ, ਆ ਜਾਓ ਵੀਰ ਜੀ,
ਚਲੋ।
ਆ ਜਾਓ।
ਨਾਨੀ ਇੱਧਰ ਹੀ ਆਉਂਦੇ ਜੇ, ਬਹੁਤੀ ਬੁਲਾਉਣ ਦੀ ਲੋੜ ਨਹੀਂ ਇਹਨਾਂ ਨੂੰ।
ਆ ਜੇ, ਅਸੀਂ ਡਰਨੇ ਪਏ।
ਆ ਜਾਓ, ਆ ਜਾਓ। ਨਾਨੀ ਜੀ, ਇਹ ਨਾਨੀ ਜੀ ਆ ਮੇਰੇ, ਤੇ ਨਾਨੀ ਜੀ ਇਹ ਮੰਮਾ, ਭਾਬੀ ਜੀ ਤੇ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਕਾਕੇ, ਕੀ ਹਾਲ ਹੈ ਬੇਟਾ? ਠੀਕ ਹੈ।
ਵਧੀਆ ਵਧੀਆ, ਹਾਂਜੀ ਹਾਂਜੀ ਵਧੀਆ।
ਚਲੋ ਆਓ, ਮੈਂ ਤੁਹਾਨੂੰ ਗਾਰਡਨ ਵਿਖਾਨੀ ਆ।
ਇਹ ਗਾਰਡਨ
ਚੰਗਾ ਕੀਤਾ ਨਹੀਂ ਬੁਲਾਇਆ ਉਹਨਾਂ ਨੂੰ।
ਹਾਂ, ਕੀ ਕਰਨਾ ਬੁਲਾ ਕੇ?
ਹਾਂ, ਅਸੀਂ ਕੀ ਕਰਨਾ ਇਹੋ ਜਿਹਿਆਂ ਨੂੰ ਬੁਲਾ ਕੇ।
ਇੱਥੇ ਨਾ ਜਦੋਂ ਵੀ ਮੇਰਾ ਜੀ ਕਰਦਾ ਮੈਂ ਸੈਰ ਕਰਨ ਆ ਜਾਂਦੀ। ਤੇ ਉਹ ਸਿੰਬਾ, ਤੁਹਾਨੂੰ ਪਤਾ ਨਾ ਮੈਨੂੰ ਡੌਗਸ ਦਾ ਕਿੰਨਾ ਸ਼ੌਂਕ ਸੀਗਾ, ਇਹਨਾਂ ਨੇ ਮੇਰਾ ਉਹ ਵੀ ਸ਼ੌਂਕ ਪੂਰਾ ਕਰ ਦਿੱਤਾ।
ਚਲੋ ਵਧੀਆ ਸਗੋਂ ਬਈ। ਹੋਰ ਉਸ ਤਰ੍ਹਾਂ ਠੀਕ ਆ ਨਾ ਸਭ?
ਸਭ ਵਧੀਆ।
ਉਸ ਤਰ੍ਹਾਂ ਠੀਕ ਹੈ, ਕੋਈ ਗੱਲਬਾਤ ਤੇ ਨਹੀਂ ਕੋਈ?
ਮੰਮੀ? ਨਹੀਂ ਨਹੀਂ ਵੀਰ ਜੀ, ਮੈਂ ਇੱਥੇ ਬਹੁਤ ਹੀ ਖੁਸ਼ ਹੈਗੀ ਹਾਂ।
ਮਨ ਤਾਂ ਨਹੀਂ ਲੱਗਦਾ ਤੂੰ ਕਿ ਇੱਥੇ ਖੁਸ਼ ਹੈਗੀ ਹੈ। ਉਹਨਾਂ ਦਾ ਮੂੰਹ ਵੇਖ ਨਾਨੀ ਦਾ ਤੇ ਤੇਰੇ ਦਿਓਰ ਦਾ ਮੂੰਹ ਕਿਸ ਤਰ੍ਹਾਂ ਬਣਿਆ ਹੋਇਆ ਸੀ।
ਨਹੀਂ ਨਹੀਂ, ਉਹਨਾਂ ਦਾ ਤੇ ਸੁਭਾਅ ਹੀ ਇਸ ਤਰ੍ਹਾਂ ਦਾ ਵਾ, ਮੈਨੂੰ ਬੜਾ ਹੀ ਪਿਆਰ ਕਰਦੇ ਆ।
ਚੰਗਾ ਸੁਭਾਅ ਆ, ਜਦੋਂ ਕੋਈ ਆ ਗਿਆ ਹੋਵੇ, ਇੰਨੇ ਸਾਲਾਂ ਬਾਅਦ ਆਏ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਸ ਤਰ੍ਹਾਂ ਮਿਲਣਾ, ਕਿਸ ਤਰ੍ਹਾਂ ਗੱਲ ਕਰਨੀ ਹੈ। ਗੱਲ ਕਰਨ ਦਾ ਤਰੀਕਾ ਹੀ ਉਹਨਾਂ ਦਾ ਹੋਰ ਤਰ੍ਹਾਂ ਦਾ।
ਛੱਡੋ ਵੀਰ ਜੀ, ਤੁਸੀਂ ਮੈਨੂੰ ਮਿਲਣ ਆਏ ਜੇ?
ਤੇਰੇ ਨਾਲ ਤੇ ਨਹੀਂ ਕੋਈ ਗੱਲ ਤੈਨੂੰ ਮਿਲਣ ਆਏ ਤਾਂ ਹੀ ਤੈਨੂੰ ਵੇਖਣ ਹੀ ਆਇਆ ਵਾਂ ਮੈਂ, ਬਈ ਕਿਸ ਤਰ੍ਹਾਂ ਰਹਿਣ ਡਈ ਆ ਤੂੰ ਇੱਥੇ, ਕੀ ਕਰਦੀ ਪਈ ਆ ਤੂੰ, ਸੁਖੀ ਵੀ ਹੈ ਕਿ ਨਹੀਂ, ਇਹੋ ਹੀ ਚੀਜ਼ ਤੇ ਦੇਖਣ ਆਏ ਆਪਾਂ।
ਮੈਂ
ਪੁੱਤ, ਹੁਣ ਆਪਾਂ ਤੇਰੇ ਕੋਲ ਆਏ ਆ, ਹੁਣ ਆਇਆ ਹੀ ਕਰਨਾ ਵਾ। ਜੇ ਕੋਈ ਗੱਲ ਹੈ ਤਾਂ ਸਾਨੂੰ ਦੱਸ ਦੇ ਹੁਣੇ ਹੀ।
ਜੇ ਕੋਈ ਗੱਲ ਹੈ ਤੇ ਦੱਸ ਦੇ।
ਨਹੀਂ ਨਹੀਂ, ਇਹ ਝੂਠ ਨਹੀਂ ਬੋਲੇਗੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਵੇ ਤੇਰਾ ਭਰਾ ਆਇਆ ਹੀ ਹੁਣ ਤੇ ਚੇਚਾ, ਤੇ ਤੂੰ ਸਾਰੀ ਗੱਲ
ਤੁਸੀਂ
ਮੰਜੂ, ਮੇਰੀ ਗੱਲ ਸੁਣ ਤੂੰ, ਜੋ
ਕਰ ਲਾ।
ਮੈਂ ਸਭ
ਮੈਂ ਵੇਖਿਆ ਉਹ ਮੈਂ ਵੇਖਿਆ।
ਉਹ ਤੂੰ ਨਹੀਂ ਵੇਖਿਆ।
ਵੀਰ ਜੀ ਮੇਰੀ ਗੱਲ ਸੁਣੋ, ਟੈਨਸ਼ਨ ਨਾ ਲਓ, ਮੈਂ ਇੱਥੇ ਬੜੀ ਖੁਸ਼ ਹਾਂ। 4 ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਕਿਸੇ ਨੇ ਮੈਨੂੰ ਕੁਛ ਨਹੀਂ ਕਿਹਾ। ਮੈਂ ਤੇ ਇੰਨੀ ਖੁਸ਼ ਹਾਂ ਕਿ ਤੁਸੀਂ ਸਾਰੇ ਜਣੇ ਮੈਨੂੰ ਮਿਲਣ ਆਏ ਕਿੰਨੇ ਸਾਲਾਂ ਬਾਅਦ।
ਚਲੋ।
ਹੁਣ ਦੇਖ ਕਿਰਨ, ਹੁਣ ਅਸੀਂ ਆਂਦੇ ਜਾਂਦੇ ਰਹਿਣਾ ਵਾ। ਤੂੰ ਸਾਡੇ ਵੱਲੋਂ ਨਾ ਇਹ ਟੈਨਸ਼ਨ ਲਾਹ ਦੇ। ਜਿਸਲੇ ਮਰਜ਼ੀ ਤੇਰਾ ਦਿਲ ਕਰੇ ਤੂੰ ਸਾਨੂੰ ਫੋਨ ਕਰੀ। ਤੂੰ ਨਾਲੇ ਤੂੰ ਉਧਰ ਆਣਾ ਵਾ ਸਾਡੇ ਵੱਲ, ਸਾਡਾ ਘਰ
ਬੁਲਾ ਸਕਦੀ ਪੁੱਤ।
ਬਾਕੀ ਪ੍ਰਾਹੁਣਾ ਕਿੱਥੇ ਸਾਡਾ?
ਨਹੀਂ।
ਉਹ ਕੰਮ ਗਏ ਹੋਏ ਆ, ਉਹਨਾਂ ਨੂੰ ਬੜਾ ਅਰਜੈਂਟ ਕਾਲ ਆ ਗਿਆ ਸੀ। ਤੇ ਉਹ ਵੀਰ ਜੀ ਪਤਾ ਨਹੀਂ, ਉਹ ਨਹੀਂ ਆਏ ਅਜੇ ਤੇ ਅਰਜੁਨ।
ਕਿੰਨੀ ਦੇਰ ਤੱਕ ਆਉਣਾ, ਕਦੋਂ ਆਉਣਾ ਉਹਨੇ?
ਉਹਨਾਂ ਨੇ ਪੁੱਤਰ ਆਣਾ ਸੀ ਤੇ ਉਹ ਕਹਿੰਦੇ ਅਸੀਂ ਆਪਣੀ ਭੂਆ ਨੂੰ ਆਪੇ ਮਿਲ ਲਵਾਂਗੇ।
ਉਹ ਸਿੱਧਾ ਹੀ ਆ ਜਾਣਗੇ ਇੱਥੇ।
ਨਹੀਂ ਵੀ ਆਣਗੇ ਨਾ ਕੱਲ ਪਰਸੋਂ, ਜਦੋਂ ਮਰਜ਼ੀ ਮੈਂ ਆਵਾਂਗੀ ਉਹਨਾਂ ਨੂੰ ਤੇਰੇ ਘਰ ਲੈ ਕੇ ਨਾਲ, ਤੇ ਤੂੰ ਵੀ ਆਣਾ ਹੀ।
ਮੈਂ ਜ਼ਰੂਰ ਆਵਾਂਗੀ। ਵੀਰ ਜੀ ਤੁਸੀਂ ਨਾ ਟੈਨਸ਼ਨ ਛੱਡ ਦਿਓ, ਮੈਨੂੰ ਪਤਾ ਵਾ ਤੁਹਾਨੂੰ ਇੱਕ ਗੱਲ ਤੁਹਾਡੇ ਦਿਮਾਗ 'ਚ ਪੈ ਜਾਂਦੀ ਨਾ, ਉਹ ਤੁਹਾਡੇ ਦਿਮਾਗ 'ਚ ਘੁੰਮਦੀ ਰਹਿੰਦੀ ਆ। ਬਾਕੀ ਮੈਂ ਬਹੁਤ ਖੁਸ਼ ਹਾਂ ਇੱਥੇ। ਮੰਮੀ ਤੁਸੀਂ ਸਮਝਾਓ, ਵੇਖੋ ਮੇਰੀ ਸੱਸ ਕਿੰਨੀ ਚੰਗੀ ਆ, ਇਹ ਕਿੰਨੇ ਚੰਗੇ ਆ, ਮੇਰਾ ਇੰਨਾ ਸਾਥ ਦਿੰਦੇ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਮੇਰਾ ਕਿੰਨਾ ਖਿਆਲ ਰੱਖਦੇ ਆ ਪਲ ਪਲ ਦੇ ਉੱਤੇ। ਮੈਨੂੰ ਕੁਛ ਵੀ ਨਹੀਂ ਕਰਨ ਦਿੰਦੇ, ਮੇਰੇ ਖਾਣ ਪੀਣ ਦਾ ਸਾਰੀਆਂ ਚੀਜ਼ਾਂ ਦਾ ਬੜਾ ਧਿਆਨ ਰੱਖਦੇ ਆ। ਇੱਥੇ ਤੇ ਹੈਗੇ ਨਹੀਂ ਸੀਗੇ, ਮੈਂ ਤੁਹਾਨੂੰ ਜ਼ਰੂਰ ਮਿਲਾਉਣਾ ਸੀ। ਫਿਰ ਵੀਰ ਜੀ ਤੁਸੀਂ ਆਪ ਹੀ ਕਹਿਣਾ ਸੀਗਾ ਕਿ ਸਾਨੂੰ ਤੇਰੇ ਫੈਸਲੇ ਤੇ ਨਾਜ਼ ਆ।
ਦੇਖ
ਚੱਲ ਕੋਈ ਨਹੀਂ, ਜਦੋਂ ਆਉਣਗੇ ਤੇ ਫੇਰ ਤੂੰ ਸੱਦ ਲਈ, ਸਾਨੂੰ ਦੱਸ ਦੇਈਂ, ਫੋਨ ਕਰਦੀ, ਅਸੀਂ ਫੇਰ ਆਵਾਂਗੇ, ਆ ਕੇ ਮਿਲਾਂਗੇ। ਪ੍ਰਾਹੁਣੇ ਨੂੰ ਵੀ ਮਿਲ ਲਈਏ ਵੀ ਕਿਹੋ ਜਿਹਾ ਸੁਭਾਅ ਉਹਦਾ, ਕੀ ਤੂੰ ਠੀਕ ਹੈ ਕਿ ਨਹੀਂ, ਇਹ ਤੇਰੇ ਨਾਲ ਵਤੀਰਾ ਕਿਹੋ ਜਿਹਾ ਹੈਗਾ, ਠੀਕ ਹੈ ਨੀ?
ਆਹੋ ਪੁੱਤ।
ਚਲਾਓ ਅੰਦਰ ਬਹਿੰਦੇ ਹਾਂ, ਮੁੜ ਕੇ ਤੇਰੀ ਨਾਨੀ ਤੇ ਦਿਓਰ ਵੀ ਬੈਠੇ ਹੋਏ।
ਮੇਰੇ ਨਾਲ ਵਤੀਰਾ ਸਾਰਿਆਂ ਦਾ ਚੰਗਾ। ਚਲੋ ਆਓ।
ਚੱਲ ਸ਼ਾਬਾਸ਼,
ਚਲੋ ਹੁਣ ਤੁਸੀਂ ਭੈਣ ਭਰਾ ਨਾ ਪਹਿਲਾਂ ਮਿਲ ਲਓ।
ਆ ਜਾ,
ਤੁਸੀਂ ਨਾ ਹਮੇਸ਼ਾ ਟੈਨਸ਼ਨ ਮੇਰੀ ਛੱਡ ਦਿਓ, ਮੈਂ ਬਿਲਕੁਲ ਠੀਕ ਆ। ਆ ਜਾਓ ਅੰਦਰ ਚੱਲੀਏ।
ਆ ਜਾ।
ਕੀ ਸੋਚਦੇ ਪਏ ਤੁਸੀਂ?
ਨਹੀਂ ਸੋਚਣਾ ਕੀ, ਕੁਛ ਨਹੀਂ ਸੋਚਣਾ ਕੀ, ਬਸ ਮਿਲਣ ਆਏ ਸੀ, ਭੈਣ ਨੂੰ ਮਿਲ ਲਿਆ ਵਾ, ਦੇਖ ਲਿਆ, ਖੁਸ਼ ਆ ਉਹ, ਬਸ ਇੰਨਾ ਹੀ ਬੜਾ।
ਦੇਖੋ ਮਿਲ ਲਿਆ ਨਾ, ਖੁਸ਼ ਹੈ ਨਾ? ਮੇਰੀ ਗੱਲ ਸੁਣੋ, ਖੁਸ਼ ਹੈਗੀ ਹੈ ਤੇ ਬੰਦੇ ਨੂੰ ਉਹਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਵਾ।
ਹੂੰ।
ਦੇਖੋ ਕੁੜੀ ਸਾਡੀ ਖੁਸ਼ ਹੈਗੀ ਹੈ, ਸਾਨੂੰ ਬਹੁਤਾ ਉਹਦੀ ਨਾਨੀ ਦਾ ਤੇ ਉਹਦੇ ਦਿਓਰ ਦਾ ਵਾ ਨਾ। ਸਾਨੂੰ ਨਾਨੀ ਕੋਲੋਂ ਤੇ ਦਿਓਰ ਕੋਲੋਂ ਕੀ ਲੈਣਾ ਦੇਣਾ।
ਆਹੋ, ਅਸੀਂ ਉਹਨਾਂ ਨੂੰ ਕੀ ਕਹਿਣਾ, ਸਾਨੂੰ ਆਪਣੀ ਧੀ ਨਾਲ ਉਹਦੀ ਸੱਸ ਨਾਲ ਮਤਲਬ ਹੈ, ਕੰਮ ਖਤਮ।
ਨਾਨੀ ਇੱਥੇ ਹੀ ਰਹਿੰਦੀ ਹੈ?
ਨਹੀਂ ਨਹੀਂ, ਦੇਖੋ ਅਸੀਂ ਪਹਿਲੀ ਵਾਰੀ ਆਏ, ਸਾਨੂੰ ਕੀ ਪਤਾ ਇੱਥੇ ਰਹਿੰਦੀ ਹੈ ਜਾਂ ਨਹੀਂ ਰਹਿੰਦੀ।
ਚਲ ਜਾਂਦੀ ਹੋਊਗੀ, ਉਤਰਾ ਹੀ ਆਈ ਹੋਣੀ ਆ।
ਸਾਡੀ ਧੀ ਸਹੀ ਹੈ ਨਾ, ਸਭ ਕੁਝ ਠੀਕ ਹੈਗਾ ਵਾ।
ਆਹ
ਇਹ ਕਿਰਨ ਨੂੰ ਆਵਾਜ਼ ਦੇਈਏ ਤੇ ਅਸੀਂ ਚੱਲੀਏ। ਕਿਰਨ,
ਆਈ ਆਈ ਭਾਬੀ ਜੀ ਆਈ।
ਮੰਜੂ, ਸਾਰਾ ਸਮਾਨ ਕੱਢ ਪੁੱਤ ਤੇ ਕੱਢ ਕੇ ਤੇ ਦੇ ਕਿਰਨ ਨੂੰ।
ਹਾਂ ਠੀਕ।
ਆਇਆ ਕਿਰਨ ਬੇਟਾ, ਅਸੀਂ ਜਾਣਾ ਬੇਟਾ।
ਆਈ ਆਈ, ਆ ਜਾਓ ਮੰਮੀ।
ਬਸ ਬਸ।
ਆ ਫੜੋ ਚਾਹ, ਆ ਫੜੋ ਵੀਰ ਜੀ ਚਾਹ।
ਹੁਣੇ ਰੋਟੀ ਖਾਧੀ।
ਭੈਣ ਜੀ, ਇਹਦੀ ਕੀ ਲੋੜ ਸੀ? ਸਾਰਾ ਕੁਝ ਚੁੱਕੀ ਲਿਆਉਣ ਡੇ ਜੇ।
ਓ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ,
ਹੁਣੇ ਤੇ ਰੋਟੀ ਖਾਧੀ ਐ, ਐਡੀ ਛੇਤੀ ਥੋੜੀ ਖਾਣ ਲੱਗੀ ਕਰਨਾ ਜੇ।
ਤੁਸੀਂ ਤੇ ਗਰਮ ਗਰਮ ਚਾਹ ਪੀਂਦੇ ਜੇ।
ਚਲੋ
ਕੋਈ ਗੱਲ ਨਹੀਂ।
ਓਏ ਹੁਣੇ ਰੋਟੀ ਖਾਧੀ ਤੇ ਹੁਣੇ ਥੋੜੀ ਚਾਹ ਪੀ ਲੈਣੀ ਸੀ।
ਕੋਈ ਗੱਲ ਨੀ, ਕੋਈ ਗੱਲ ਨੀ ਕਿਰਨ ਬੇਟਾ, ਰੱਖ ਬੈਠ।
ਕਿਰਨ, ਤੈਨੂੰ ਤੇ ਪੁੱਤ ਪਤਾ ਨਾ ਕਿ ਰੋਟੀ ਖਾਧੀ ਹੈ ਤੇ ਮਗਰੇ ਇਹ ਸਭ ਚੀਜ਼ਾਂ ਦੀ ਥੋੜੀ ਲੋੜ ਹੁੰਦੀ ਹੈ।
ਫੜੋ ਮੰਮੀ।
ਚੱਲ ਬੈਠ ਜਾ ਤੂੰ।
ਤੇ ਚਾਹ ਤੇ ਚੱਲ ਮੰਨੀ ਵੀ ਚੱਲ ਰੋਟੀ ਤੋਂ ਬਾਅਦ ਪੀ ਲਈ। ਨਹੀਂ ਪੁੱਤ, ਬਸ।
ਤੇ ਕਿਰਨ, ਤੇਰੀ ਚਾਹ ਬੇਟਾ।
ਹਾਂਜੀ, ਕੋਈ ਗੱਲ ਨਹੀਂ, ਮੈਂ ਪੀ ਲਈ।
ਚੱਲ ਕਿਰਨ, ਬੈਠ ਬੇਟਾ।
ਭਾਬੀ ਜੀ, ਤੁਹਾਡੀ ਮੈਂ ਦੂਜੀ ਚਾਹ।
ਮੈਂ ਕੋਈ ਗੱਲ ਨੀ, ਬਾਅਦ ਚ ਪੀ ਲਈ, ਤੂੰ ਅੰਦਰ ਆ।
ਹਾਂਜੀ।
ਦੋ ਕੁੜੀਆਂ ਸਮਾਨ ਦੇ।
ਚੱਲ ਮੰਜੂ, ਦੇ ਜਿਹੜਾ ਸਮਾਨ ਦੇਣਾ।
ਇੱਕ ਮਿੰਟ, ਪਹਿਲੇ ਮੰਮੀ ਨੂੰ ਬੁਲਾ ਲਈ। ਮੰਮੀ ਜੀ, ਜਰਾ ਆਇਆ ਜੀ।
ਨਾਨੀ ਜੀ ਨੇ ਤੁਹਾਨੂੰ ਮਿਲਾਇਆ ਸੀ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬੇਟਾ।
ਨਾਨੀ ਜੀ ਵੀ ਆਏ ਹੋਏ ਆ। ਹਾਂਜੀ।
ਹਾਂਜੀ।
ਜਦੋਂ ਦਿਲ ਕਰਦਾ ਇੱਧਰ ਆ ਜਾਂਦੇ ਨੇ, ਜਦੋਂ ਦਿਲ ਕਰਦਾ ਉੱਧਰ ਚਲੇ ਜਾਂਦੇ ਨੇ।
ਆ ਬਜ਼ੁਰਗ ਬੰਦੇ ਵਿਚਾਰੇ ਕਰਨ ਕੀ,
ਨਹੀਂ ਨਹੀਂ,
ਬਹਿ ਜਾਓ ਨਾਨੀ ਜੀ।
ਕੀ ਕਰਨ?
ਆਹ ਧੀਆਂ ਭੈਣਾਂ ਕੋਲ ਹੀ ਆਉਣਾ ਜਾਣਾ ਸਾਰਿਆਂ ਕੋਲ।
ਬਹਿ ਜਾਓ ਬੀਬੀ ਜੀ, ਬਹਿ ਜਾਓ। ਉਹ ਕਿਰਨ ਦੇ ਭਰਾ ਭਾਬੀ ਸਮਾਨ ਲੈ ਕੇ ਆਏ ਨੇ ਨਾ, ਤੇ ਦੇਣ ਲੱਗੇ ਸੀ। ਮੈਂ ਕਿਹਾ ਚੱਲ ਮੰਮੀ ਨੂੰ ਬੁਲਾਨੀ।
ਲੈ ਕਿਰਨ ਬੇਟਾ।
ਹਾਏ, ਮੇਰੀ ਕੀ ਜ਼ਰੂਰਤ ਸੀਗੀ?
ਤੁਸੀਂ ਸਭ ਤੋਂ ਪਹਿਲਾਂ, ਤੁਸੀਂ ਵੱਡੇ ਹੈਗੇ ਜੇ, ਤੁਹਾਡਾ ਸਭ ਤੋਂ ਪਹਿਲਾਂ।
ਕਿਰਨ, ਓਹੋ, ਇੰਨਾ ਕੁਛ!
ਨਹੀਂ ਨਹੀਂ, ਇੰਨਾ ਕੁਛ ਕਿੱਥੇ ਅਜੇ ਲਿਆਂਦਾ ਜੇ।
ਨਹੀਂ ਜੀ ਨਹੀਂ, ਤੁਸੀਂ ਆ ਬੜੀ ਖੇਚਲ ਕੀਤੀ ਜੇ।
ਨਹੀਂ ਨਹੀਂ।
ਮਾਤਾ, ਉਹ ਜਿਹੜਾ ਤੈਨੂੰ ਸਮਾਨ ਦਿੱਤਾ ਸੀ, ਸਮਾਨ ਦੇ।
ਆਹ ਪੁੱਤ ਦੇ।
ਅਜੇ ਕੁਛ ਹੋਰ ਵੀ ਰਹਿ ਗਿਆ ਜੇ?
ਆ ਲੈ ਪੁੱਤ।
ਪਰ ਮੇਰੀ ਗੱਲ ਸੁਣੋ, ਹੁਣ ਤੁਸੀਂ ਜਦੋਂ ਵੀ ਆਣਾ ਹੈ ਨਾ, ਇਹ ਘਰ ਤੁਹਾਡਾ ਹੀ ਹੈ, ਪਰ ਆਹ ਸਭ ਫਾਰਮੈਲਿਟੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਨਹੀਂ ਭੈਣ ਜੀ, ਇਹ ਫਾਰਮੈਲਿਟੀ ਕਾਹਦੀ ਹੈ? ਤੇ ਇਹ ਤੇ ਇੱਕ ਰਸਮ ਰਿਵਾਜ ਹੈਗੇ ਨੇ ਮਾੜੇ ਮੋਟੇ, ਆਪਣੀ ਧੀ ਵਾਸਤੇ ਥੋੜਾ ਬਹੁਤਾ ਸਮਾਨ ਲਿਆਂਦਾ।
ਨਹੀਂ, ਦੇਖੋ, ਜਿਨ੍ਹਾਂ ਨੇ ਆਪਣੀ ਧੀ ਦੇਤੀ ਨਾ, ਉਹਨਾਂ ਨੇ ਸਭ ਕੁਝ ਦੇਤਾ। ਕੋਈ ਇਹ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਔਰ ਕਿਰਨ ਦੀ ਬਿਲਕੁਲ ਟੈਨਸ਼ਨ ਨਹੀਂ ਲੈਣੀ ਤੁਸੀਂ।
ਨਹੀਂ ਭੈਣ ਜੀ, ਕੋਈ ਐਸੀ ਗੱਲ ਨਹੀਂ ਹੈਗੀ, ਇਹ ਤੇ ਇੱਕ ਸਾਡਾ ਫਰਜ਼ ਹੈਗਾ, ਅਸੀਂ ਫਰਜ਼ ਅਦਾ ਕਰਦੇ ਪਏ ਹਾਂ, ਕੋਈ ਅਸੀਂ ਫਾਰਮੈਲਿਟੀ ਨਹੀਂ ਕੀਤੀ।
ਓਹੋ, ਤੁਹਾਡਾ ਆਪਣਾ ਘਰ ਹੈ।
ਕੋਈ ਗੱਲ ਕੋਈ।
ਮੰਮੀ, ਇਹ ਮੇਰੇ ਭਰਾ ਦਾ ਪਿਆਰ ਆ ਜੋ 4 ਸਾਲ ਮੇਰੇ ਤੋਂ ਦੂਰ ਰਿਹਾ।
ਅੱਛਾ, ਯਾਨੀ ਹੁਣ ਅਸੀਂ ਪੂਰੀ ਵਸੂਲੀ ਕਰਨੀ ਉਹਨਾਂ ਦੀ?
ਨਹੀਂ ਨਹੀਂ, ਵਸੂਲੀ ਵਾਲਾ ਨਹੀਂ ਕੰਮ ਹੈਗਾ, ਪਿਆਰ ਦੀ ਗੱਲ ਹੈਗੀ ਹੈ। ਚਲੋ ਗੱਲਾਂ ਤੇ ਹੁੰਦੀਆਂ ਰਹਿੰਦੀਆਂ ਘਰਾਂ ਦੇ ਵਿੱਚ ਮਾੜੀਆਂ ਮੋਟੀਆਂ, ਤੇ ਇਸ ਤਰ੍ਹਾਂ ਹੀ ਅਸੀਂ 4 ਸਾਲ ਇੱਕ ਦੂਜੇ ਤੋਂ ਦੂਰ ਰਹੇ ਹਾਂ।
ਕੋਈ ਗੱਲ ਨਹੀਂ ਜੀ,
ਚਲੋ ਅੱਜ ਪਰਮਾਤਮਾ ਨੇ ਜੇ ਮੇਲ ਕਰਾਇਆ ਤੇ ਪਰਮਾਤਮਾ ਕਰੇ ਇਸ ਤਰ੍ਹਾਂ ਹੀ ਸਾਡੇ ਮੇਲ ਚੱਲਦੇ ਰਹਿਣ, ਘਰ ਤੁਸੀਂ ਆਉਂਦੇ ਜਾਂਦੇ ਰਹੋ, ਪ੍ਰੇਮ ਪਿਆਰ ਬਣਿਆ ਰਹੇ, ਹੋਰ ਕੀ ਹੁੰਦਾ।
ਸ਼ੁਕਰ ਹੈ ਜੀ। ਕੋਈ ਗੱਲ ਨਹੀਂ ਜੀ, ਕੋਈ ਜਲਦੀ ਆਵਾਂਗੇ ਅਸੀਂ, ਜਲਦੀ ਆਵਾਂਗੇ।
ਹਾਂ,
ਵੀਰ ਜੀ, ਇੱਥੇ ਕੀ ਆ, ਇਹ ਤੇ ਦੱਸੋ।
ਇਹ ਤੇਰੇ ਵਾਸਤੇ ਨਾ ਮੈਂ ਛੋਟੀ ਜਿਹੀ ਇੱਕ ਚੀਜ਼ ਬਣਾਈ ਹੈ,
ਵਾਓ,
ਇਹ ਵੇ, ਪਸੰਦ ਆ ਤੈਨੂੰ?
ਇਹ ਤੇ ਬਹੁਤ ਸੋਹਣੇ ਆ।
ਸਪੈਸ਼ਲ ਬਣਵਾਏ ਮੈਂ।
ਬਹੁਤ ਸੋਹਣੇ ਵੀਰ ਜੀ।
ਹਾਂ, ਮੈਂ ਕਿਹਾ ਮੇਰੀ ਭੈਣ ਨੇ ਪਾਣੇ ਆ ਤੇ ਇਹ ਵੀ ਡੱਬੀ ਵੀ ਰੱਖ ਲੈਣਾ। ਪਹਿਲਾਂ ਪਾ ਕੇ ਦਿਖਾ ਮੈਨੂੰ, ਲਿਆ ਮੈਂ ਪਾਵਾਂ।
ਛੋਟੇ ਹੁੰਦੇ ਕਿੱਦਾਂ ਵੰਗਾਂ ਲੈਂਦੀ ਹੁੰਦੀ ਸੀ।
ਹਾਂ, ਛੋਟੇ ਹੁੰਦਿਆਂ ਮੈਨੂੰ ਤੰਗ ਕਰਦੇ ਹੁੰਦੇ, ਵੰਗਾਂ ਲੈਣੇ ਆਣਾ, ਇਹ ਜੇ ਕੰਜਕਾਂ ਹੋਣੀਆਂ ਤੇ ਇਹਨੇ ਚੇਚਾ ਜਾਣਾ ਵੰਗਾਂ ਲੈਣ। ਠੀਕ ਹੈ, ਸੋਹਣੇ ਆ ਨਾ?
ਬਹੁਤ ਸੋਹਣੇ। ਮੰਮੀ, ਕਿਵੇਂ ਦੇ ਲੱਗਣ ਦੇ ਆ?
ਬਹੁਤ ਜ਼ਿਆਦਾ ਸੋਹਣੇ, ਔਰ ਸਭ ਤੋਂ ਜ਼ਿਆਦਾ ਸੋਹਣਾ ਤੇ ਭੈਣ ਭਰਾਵਾਂ ਦਾ ਪਿਆਰ ਲੱਗਦਾ ਪਿਆ।
ਸਹੀ ਗੱਲ ਆ ਮੰਮੀ। ਤੁਹਾਨੂੰ ਪਤਾ, ਇਹ ਮੇਰਾ ਭਰਾ ਨਹੀਂ, ਇਹ ਮੇਰਾ ਪਿਓ ਹੀ ਆ। ਇਹਨੇ ਸਾਨੂੰ ਬੜੇ ਹੀ ਨਾਜ਼ਾਂ ਨਾਲ ਪਾਲਿਆ। ਸਾਰੇ ਘਰ ਦੀ ਜ਼ਿੰਮੇਵਾਰੀ ਇਕੱਲੇ ਵੀਰ ਜੀ ਨੇ ਹੀ ਚੱਕੀ। ਕੋਈ ਵੀ ਨਹੀਂ ਸੀ ਉਦੋਂ ਸਾਥ ਦੇਣ ਵਾਲਾ।
ਅਸੀਂ ਦੋਵੇਂ ਭਰਾ ਛੋਟੇ ਜਿਹੇ ਸੀ, ਸਾਨੂੰ ਪਤਾ ਸਾਡਾ ਉਸ ਵੇਲੇ ਪਿਓ ਚਲਾ ਗਿਆ ਸੀ। ਸਾਡੀ ਮਾਂ ਨੇ ਸਾਨੂੰ ਕਿਵੇਂ ਪਾਲਿਆ। ਮਾਂ ਨੇ ਤੇ ਪਾਲਿਆ ਪਾਲਿਆ, ਉਸ ਤੋਂ ਬਾਅਦ ਇਹ ਬਹੁਤ ਨਿੱਕੀ ਜਿਹੀ ਹੈਗੀ ਸੀ, ਅਸੀਂ ਫਿਰ ਇਹਨੂੰ ਪਾਲਿਆ। ਇਹ ਸਾਡੀ ਭੈਣ ਨਹੀਂ, ਸਾਡੀ ਧੀ ਹੈ। ਇਹਨੂੰ ਧੀਆਂ ਵਾਂਗੂ ਛੋਟਿਆਂ ਹੁੰਦਿਆਂ ਤੋਂ ਅਸੀਂ ਪਾਲਿਆ। ਸਿਰਫ ਇੱਕ ਛੋਟੀ ਜਿਹੀ ਗਲਤੀ ਕਰਕੇ ਬਸ ਇਹ 3-4 ਸਾਲ ਸਾਡੇ ਤੋਂ ਦੂਰ ਰਹੀ ਹੈ।
ਕੋਈ ਉਹ ਹੁਣ ਤੁਸੀਂ ਭੁੱਲ ਜਾਓ ਜੀ।
ਬਾਕੀ ਉਹ ਅਸੀਂ ਹੁਣ ਭੁੱਲ ਗਏ ਹਾਂ।
ਬਸ।
ਬਸ ਹੁਣ ਸਾਡੇ ਭੈਣ ਭਰਾ ਦਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ, ਆਣਾ ਜਾਣਾ ਰਹੇਗਾ।
ਵਾਹਿਗੁਰੂ ਐਵੇਂ ਬਣਾਈ ਰੱਖੇ।
ਤੁਸੀਂ ਭੈਣ ਜੀ ਜ਼ਰੂਰ ਆਇਆ ਕਰੋ, ਤੁਹਾਡਾ ਆਪਣਾ ਘਰ ਹੈ, ਸੰਗਣਾ ਨਹੀਂ ਬਿਲਕੁਲ ਹੀ।
ਜ਼ਰੂਰ ਜੀ। ਲੈ ਅਸੀਂ ਰੋਜ਼ ਹੀ ਆਇਆ ਕਰਾਂਗੇ, ਤੁਸੀਂ ਹੁਕਮ ਕਰੋ।
ਹਾਂ, ਬਿਲਕੁਲ ਆਇਆ ਕਰੋ, ਕੋਈ ਗੱਲ ਨਹੀਂ।
ਭੈਣ ਭਰਾਵਾਂ ਦਾ ਪਿਆਰ 4 ਸਾਲ ਬਾਅਦ ਜਾਗ ਗਿਆ। ਚੱਲ, ਜਿਹੜੇ ਕਾਰ ਵਿਆਹ ਵਿਆਹ 'ਚ ਨਹੀਂ ਕੀਤੇ, ਹੁਣ ਥੋੜੇ ਥੋੜੇ ਕਰਕੇ ਪੂਰੇ ਕਰ ਲੈਣਾ ਹੌਲੀ ਹੌਲੀ।
ਓਹੋ, ਮੰਮੀ ਦਾ ਕਹਿਣ ਦਾ ਮਤਲਬ ਹੈ ਕਿ ਭੈਣ ਭਰਾਵਾਂ ਦੇ ਪਿਆਰ ਜਿਹੜੇ 4 ਸਾਲ ਦੇ ਦੂਰੀਆਂ ਪਈਆਂ ਨੇ ਨਾ, ਉਹ ਹੁਣ ਹੌਲੀ ਹੌਲੀ ਪਿਆਰ ਨਾਲ ਪੂਰੀਆਂ ਹੋਣਗੀਆਂ। ਤੁਹਾਨੂੰ ਪਤਾ ਹੀ ਹੈ, ਵੱਡੇ ਬੰਦੇ ਗੱਲ ਨਾ ਸਿੱਧੀ ਕਰਦੇ ਨੇ, ਪਰ ਗੱਲ ਹੋਰ ਹੁੰਦੀ।
ਆਹੋ।
ਬਸ ਕਰੋ ਮੰਮੀ ਜੀ, ਹੁਣ ਬਹੁਤ ਹੋ ਗਿਆ।
ਚਲੋ ਕੋਈ ਗੱਲ ਨਹੀਂ, ਵੱਡੇ ਨਾ ਤੁਸੀਂ ਆਣਾ ਫਿਰ ਭੈਣ ਜੀ ਹੁਣ ਹੈ।
ਉਮਰਾਂ ਹੋ ਜਾਂਦੇ, ਕਿਸੇ ਗੱਲ ਦਾ ਗੁੱਸਾ ਨਾ ਕਰਿਆ ਜੀ,
ਚੰਗਾ ਭੈਣ ਜੀ,
ਨਹੀਂ ਨਹੀਂ, ਕੋਈ ਗੱਲ
ਕੋਈ ਤੇ ਨਾ ਲਿਆ ਜੀ, ਤੁਹਾਨੂੰ ਪਤਾ ਹੀ ਹੈ।
ਮਿਲਿਆ, ਮਨ ਖੁਸ਼ ਹੋ ਗਿਆ, ਦੇਖ ਲਿਆ ਤੁਹਾਨੂੰ ਸਾਰਿਆਂ ਨੂੰ।
ਓਹ, ਅਸੀਂ ਤਾਂ ਸਾਨੂੰ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਜੀ।
ਹਾਂ, ਬਹੁਤ ਵਧੀਆ ਲੱਗਾ। ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਲੱਗਾ।
ਤੇ ਮੇਰੀ ਗੱਲ ਸੁਣੋ, ਚੱਕਰ ਲਾਈ।
ਬਸ ਸਾਨੂੰ ਇੰਨੀ ਖੁਸ਼ੀ ਹੈ ਕਿ ਸਾਡੀ ਧੀ ਖੁਸ਼ੀ ਹੈ ਬਸ। ਚੰਗਾ ਜੀ, ਹੁਣ ਆਪਾਂ ਚੱਲੇ ਹਾਂ। ਸਾਨੂੰ ਇੰਨੀ ਖੁਸ਼ੀ ਹੈ ਕਿ ਤੇਰਾ ਘਰ ਬਾਰ ਦੇਖ ਲਿਆ, ਤੈਨੂੰ ਖੁਸ਼ ਵੇਖ ਲਿਆ, ਸਾਰੇ ਖੁਸ਼ ਨੇ, ਤੂੰ ਸੁਖੀ ਹੈ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਮਾਤਾ ਰੋਜ਼ ਮੈਨੂੰ ਕਹਿੰਦੀ ਹੁੰਦੀ ਸੀ, ਮੈਂ ਕੁੜੀ ਨੂੰ ਮਿਲਣਾ, ਕੁੜੀ ਨੂੰ ਮਿਲਣਾ, ਵਿਚਾਰੀ ਮਿਲਣਾ।
ਹੁਣ ਤੁਸੀਂ ਇਸ ਤਰ੍ਹਾਂ ਹੀ ਆਉਂਦੇ ਜਾਂਦੇ ਰਹੋ ਭਾਬੀ ਜੀ, ਤੁਸੀਂ ਤੇ ਵੀਰ ਜੀ ਤੇ ਮੰਮੀ। ਹੁਣ ਕਿਸੇ ਵੀ ਗੱਲ ਦੀ ਟੈਨਸ਼ਨ ਨਾ ਲੈਣਾ।
ਠੀਕ ਹੈ ਮਾਤਾ।
ਟੈਨਸ਼ਨ ਨਹੀਂ।
ਪੂਰਾ ਕਰ ਦਿੱਤਾ। ਹੁਣ ਤੇਰਾ ਵੀਰ ਵੀ ਆ ਗਿਆ, ਭਾਬੀ ਵੀ ਆ ਗਈ, ਮੈਂ ਵੀ ਆ ਗਈ।
ਚੱਲ ਕੋਈ ਨਹੀਂ ਮਾਤਾ, ਠੀਕ ਹੈ, ਕਿਸੇ ਵੀ ਚੀਜ਼ ਦੀ ਤੈਨੂੰ ਲੋੜ ਹੋਵੇ ਤੂੰ ਬੇਝਿਜਕ ਮੈਨੂੰ ਫੋਨ ਕਰ ਦਿਆ ਕਰੀ, ਉਸ ਵੇਲੇ ਤੇਰੇ ਕੋਲ ਚੀਜ਼ ਬਸ ਹੁਣ ਇੱਕ ਵਾਰੀ ਤੂੰ ਭਾਈਏ ਨੂੰ ਲੈ ਕੇ ਘਰ ਜ਼ਰੂਰ ਆਉਣਾ, ਠੀਕ ਹੈ?
ਹਾਂਜੀ ਵੀਰ।
ਉਹਨਾਂ ਨੂੰ ਕਹਿ ਦੇ ਅੱਬਾ ਤੇ ਉਹਨਾਂ ਦਾ ਮੇਲ ਨਹੀਂ ਹੋਇਆ, ਮੇਲ ਹੁੰਦਾ ਤੇ ਹੋਰ ਗੱਲ ਸੀ। ਆਏ ਤਾਂ ਵੈਸੇ ਹੁਣ ਮੈਂ ਫੋਨ ਤੇ ਗੱਲ ਕਰਨਾ। ਮਾਤਾ, ਫੋਨ ਨੰਬਰ ਲੈ ਲਿਆ ਜਵਾਈ ਦਾ?
ਹੈਗਾ।
ਹੈਗਾ, ਬਸ ਠੀਕ ਹੈ, ਆਪਾਂ ਫੋਨ ਤੇ ਗੱਲ ਕਰ ਲਾਂਗੇ, ਤੂੰ ਵੀ ਉਹਨਾਂ ਨੂੰ ਕਹਿ ਦੇ।
ਠੀਕ ਆ ਵੀਰ ਜੀ।
ਬਾਕੀ ਹੈਗਾ ਕਿ ਕੱਲ੍ਹ ਜਾਂ ਪਰਸੋਂ 2-4 ਦਿਨਾਂ ਤੱਕ ਨਾ ਅਸੀਂ ਘਰ ਆ ਜਾਓ, ਬੱਚੇ ਵੀ ਘਰ ਹੋਣਗੇ, ਆਪਾਂ ਸਾਰੇ ਐਂ ਪੂਰਾ ਇੰਜੋਏ ਕਰਾਂਗੇ।
ਠੀਕ ਆ ਵੀਰ ਜੀ।
ਚਲ ਮਾਤਾ, ਹੁਣ ਰੋ ਨਾ, ਖੁਸ਼ ਹੋ ਕੇ ਕੁੜੀ ਨੂੰ ਮਿਲ ਲੈ।
ਚਲੋ ਆ ਚੱਲੀਏ।
ਹੈਂ? ਆਈ ਖੁਸ਼ ਹੈ ਨਾ ਤੂੰ? ਬੇਟਾ, ਤੇਰਾ ਭਰਾ ਵੀ ਕਿੱਦਾਂ ਖੁਸ਼ ਹੋ ਗਿਆ। ਹੁਣ ਆ ਗਈ ਹੈਂ।
ਬਸ।